ਜਿੱਥੇ ਰਾਜੇ ਨਰ ਸੁਲਤਾਨ ਤੇ ਰਾਣੀ ਨਿਹਾਲ ਦਿਓ ਨੇ ਰਾਤ ਕੱਟੀ ਸੀ, ਉੱਥੋਂ ਥੋੜ੍ਹੀ ਹੀ ਦੂਰੀ ਤੇ ਕੇਸਰ ਸ਼ਹਿਰ ਵਸਦਾ ਸੀ। ਆਖਰ ਨਰ ਸੁਲਤਾਨ ਨੇ ਰਾਣੀ ਨੂੰ ਮਰੀ ਹੋਈ ਸਮਝ ਕੇ ਉਹਦੀ ਲਾਸ਼ ਨੂੰ ਸੰਭਾਲ ਦਿੱਤਾ ਤੇ ਆਪ ਕੇਸਰ ਸ਼ਹਿਰ ਵਿੱਚ ਲੱਕੜਾਂ ਤੇ ਕੱਫਣ ਲੈਣ ਵਾਸਤੇ ਆ ਗਿਆ। ਆਓ ਇਦੂੰ ਅੱਗੇ ਸੁਣੀਏ। ਆਖਰ ਮਨ ਮੇਂ ਸੋਚਦਾ ਜੋ ਹੋਣੀ ਗਈ ਹੋਏ, ਲੋਥ ਸਾਂਭ ਕੇ ਨਾਰ ਦੀ ਤੁਰਿਆ ਸ਼ਹਿਰ ਨੂੰ ਰੋਏ। ਕੱਫਣ ਲੱਕੜਾਂ ਲੈਣ ਕੋ ਹੈ ਤੁਰਿਆ ਸੁਲਤਾਨ, ਪਹੁੰਚਾ ਕੇਸਰ ਸ਼ਹਿਰ ਮੇਂ ਸੁਣੋ ਲਗਾ ਕਰ ਕਾਨ। ਪਹੁੰਚਿਆ ਸ਼ਹਿਰ, ਪਹਿਲਾਂ ਮਿਲੇ ਹੈ ਲੱਕੜਹਾਰੇ, ਵੇਚਦੇ ਸੀ ਲੱਕੜਾਂ, ਬੁਲਾ ਕੇ ਹਾਕ ਮਾਰ ਕੇ। ਪੰਜ ਸੱਤ ਭਾਰ ਭਾਈ ਦਿਓ ਮੈਨੂੰ ਲੱਕੜਾਂ ਦੇ, ਮੁੱਲ ਜਿਹੜਾ ਲੈਣਾ ਸਾਰਾ ਦੱਸ ਦਿਓ ਉਚਾਰ ਕੇ। ਚੰਦਨ ਦੀ ਲੱਕੜ ਇਹ ਮਾਰੇ ਖੁਸ਼ਬੋਈ ਦੂਰੋਂ, ਦਿਲ ਵਿੱਚ ਰਾਜਪੂਤ ਦੇਖਦਾ ਵਿਚਾਰ ਕੇ। ਮੰਗਿਆ ਜੋ ਦਾਮ ਦਿੱਤਾ ਚੌਗਣਾ ਕਿਸ਼ੋਰ ਚੰਦਾ, ਫੇਰ ਮਜ਼ਦੂਰਾਂ ਤਾਈਂ ਆਖਦਾ ਪੁਕਾਰ ਕੇ। ਇਸੀ ਜਗ੍ਹਾ ਠਹਿਰੋ, ਦੇਊਂ ਆਣ ਕੇ ਇਨਾਮ ਹੋਰ, ਜਾਣਾ ਮੈਂ ਅਗਾਂਹਾਂ ਜੋ ਬਜਾਜ ਦੀ ਦੁਕਾਨ ਕੋ। ਉਹਨਾਂ ਨੂੰ ਬਿਠਾ ਕੇ ਆਪ ਆ ਗਿਆ ਬਾਜ਼ਾਰ ਵਿੱਚ, ਭਾਰੇ ਜਿਹੇ ਬਜਾਜ ਵੱਲ ਕਰਿਆ ਧਿਆਨ ਕੋ। ਥੜ੍ਹੇ ਉੱਤੇ ਚੜ੍ਹ ਖੜ੍ਹ ਪੁੱਛਦਾ ਮਹਾਜਨ ਕੋ, ਪੰਜ ਸੱਤ ਉਮਦਾ ਜਵਾਨ ਕੱਢ ਥਾਨ ਕੋ। ਰੇਸ਼ਮ ਦੇ ਥਾਨ ਹੋਣ ਵਧੀਆ ਕਿਸ਼ੋਰ ਚੰਦਾ, ਸੁਣੋ ਬਾਤ ਮੇਰੀ ਜੋ ਲਗਾਏ ਦੋਨੋਂ ਕਾਨ ਕੋ। ਥਾਨ ਦਿਖਲਾਏ ਮਨ ਭਾਏ ਜੋ ਖਰੀਦ ਲਏ, ਪੰਜ ਸੱਤ ਮੋਹਰਾਂ ਕੱਢ ਜੇਬ ਚੋਂ ਫੜਾਈਆਂ। ਥਾਨ ਇੱਥੇ ਰੱਖ ਰਾਜਾ ਆਖਦਾ ਬਜਾਜ ਤਾਈਂ, ਹੋਰ ਵੀ ਬਤਾਈਂ ਗੱਲਾਂ ਕਈ ਚਿੱਤ ਆਈਆਂ। ਅਤਰ ਫਲੇਲ ਤੇਲ ਹੋਰ ਜੋ ਖਰੀਦਣਾ ਮੈਂ, ਦੱਸ ਦੇ ਦੁਕਾਨਾਂ ਤੇਰੀਆਂ ਜੋ ਅਜ਼ਮਾਈਆਂ। ਸੁਣ ਕੇ ਬਚਨ ਇੰਨਾ ਰਾਜੇ ਦਾ ਦੁਕਾਨਦਾਰ, ਅਤਰੀ ਤੇ ਚਤਰੀ ਇਹ ਦੋਨੋਂ ਬਤਲਾਈਆਂ। ਉਹਨਾਂ ਦੀ ਦੁਕਾਨ ਉੱਤੋਂ ਲੈ ਤੂੰ ਅਤਰ ਜਾ ਕੇ, ਉਮਦਾ ਦੁਕਾਨ ਅਸਾਂ ਤੈਨੂੰ ਬਤਲਾਈ ਹੈ। ਨਰ ਸੁਲਤਾਨ ਸੁਣ ਚੱਲਿਆ ਅਤਰ ਲੈਣ, ਘੋੜੇ ਦੀ ਲਗਾਮ ਝੱਟ ਉਧਰੇ ਭੰਵਾਈ ਹੈ। ਦੋਨੋਂ ਭੈਣਾਂ ਬੈਠੀਆਂ ਦੁਕਾਨ ਉੱਤੇ ਸ਼ੌਂਕ ਨਾਲ, ਜਾਇ ਕੇ ਤੇ ਪਹਿਲਾਂ ਵੱਡੀ ਅਤਰੀ ਬੁਲਾਈ ਹੈ। ਅਤਰ ਫਲੇਲ ਤੇਲ ਦੇ ਦਿਓ ਮੁਸ਼ਕਦਾਰ, ਆਖਦਾ ਕਿਸ਼ੋਰ ਕੱਢ ਮੋਹਰ ਪਕੜਾਈ ਐ। ਅਤਰੀ ਨੇ ਭੀ ਦੇਖਿਆ ਕੀਆ ਖੁਦਾ ਨੇ ਮੇਲ, ਹੁਣ ਮੈਂ ਇਹਨੂੰ ਦੇ ਦਿਆਂ ਇਤਨਾ ਅਤਰ ਫਲੇਲ।
ਅਤਰੀ ਤੇ ਚਤਰੀ ਏ ਜਾਦੂਗਰਨੀ, ਜਿਨ੍ਹਾਂ ਦੀ ਨਾ ਜਾਵਦੀ ਤਾਰੀਫ਼ ਕਰਨੀ। ਰਾਜੇ ਵੱਲ ਕੀਤਾ ਦੋਹਾਂ ਨੇ ਧਿਆਨ ਕੋ, ਦੇਖ ਮੋਮ ਹੋ ਗਈਆਂ ਨੇ ਸੁਲਤਾਨ ਕੋ। ਅਤਰੀ ਨੂੰ ਫੇਰ ਚਤਰੀ ਉਚਾਰਦੀ, ਘੋੜੇ ਉੱਤੋਂ ਕਿਉਂ ਨੀ ਇਸ ਨੂੰ ਉਤਾਰਦੀ। ਰਮਜ਼ਾਂ ਦਾ ਪਤਾ ਲੱਗੇ ਨਾ ਸੁਲਤਾਨ ਕੋ, ਦੇਖ ਮੋਮ ਹੋ ਗਈਆਂ ਨੇ ਸੁਲਤਾਨ ਕੋ। ਜਾਦੂ ਵਿੱਚ ਦੋਵੇਂ ਹੁਸ਼ਿਆਰ ਪੁੱਜ ਕੇ, ਬਹਿ ਗਈਆਂ ਇਸ਼ਕ ਦੀ ਅਗਨ ਭੁੱਜ ਕੇ। ਸੀਨੇ ਵਿੱਚ ਮਾਰਿਆ ਦੋਹਾਂ ਦੇ ਬਾਣ ਕੋ, ਦੇਖ ਮੋਮ ਹੋ ਗਈਆਂ ਨੇ ਸੁਲਤਾਨ ਕੋ। ਕਦੇ ਅੱਖਾਂ ਮੀਚ ਕਦੇ ਲੈਣ ਪੱਟ ਜੀ, ਰਾਜੇ ਵੱਲ ਦੇਖਦੀਆਂ ਗੱਟ ਗੱਟ ਜੀ। ਕਦੇ ਪੈਰਾਂ ਵੱਲ ਕਦੇ ਅਸਮਾਨ ਕੋ, ਦੇਖ ਮੋਮ ਹੋ ਗਈਆਂ ਨੇ ਸੁਲਤਾਨ ਕੋ। ਚਤਰੀ ਉਚਾਰੇ, ਸੁਣ ਭੈਣ ਮੇਰੀਏ, ਜਾਦੂ ਮਾਰ ਇਸ ਨੂੰ ਹੁਣੇ ਹੀ ਘੇਰੀਏ। ਕਰਦਾ ਨਾ ਦਿਲ ਹੁਣ ਪੀਣ ਖਾਣ ਕੋ, ਦੇਖ ਮੋਮ ਹੋ ਗਈਆਂ ਨੇ ਸੁਲਤਾਨ ਕੋ। ਅਤਰ ਬਹਾਨੇ ਤਾਂ ਉਤਾਰੋ ਇਸ ਨੂੰ, ਮੁੜ ਕੇ ਨਾ ਜਾਣ ਦੇਵਣਾ ਹੈ ਦੇਸ਼ ਨੂੰ। ਕਿਸ਼ੋਰ ਚੰਦਾ ਤਜ ਬੈਠੀਆਂ ਅਰਮਾਨ ਕੋ, ਦੇਖ ਮੋਮ ਹੋ ਗਈਆਂ ਨੇ ਸੁਲਤਾਨ ਕੋ। ਘੋੜੇ ਉੱਤੋਂ ਉਤਾਰ ਕੇ ਲਵੋ ਅਤਰ ਨੂੰ ਆਣ, ਜੈਸਾ ਦਿਲ ਥੋਡਾ ਕਰੇ ਮੂਹਰੇ ਪਈ ਦੁਕਾਨ। ਅਤਰੀ ਘੋੜਾ ਪਕੜਿਆ, ਰਾਜਾ ਲਿਆ ਉਤਾਰ। ਕੁਰਸੀ ਤੇ ਬਿਠਲਾ ਲਿਆ, ਸੁਣ ਮੇਰੇ ਦਿਲਦਾਰ। ਘੋੜਾ ਅੰਦਰ ਬੰਨ੍ਹ ਕੇ ਦਾਣਾ ਦਿੱਤਾ ਪਾਏ। ਅਤਰੀ ਚਤਰੀ ਨੂੰ ਕਹੇ, ਹੁਣ ਤੂੰ ਰੰਗ ਵਿਖਾਏ।